ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ। MP ਅੰਮ੍ਰਿਤਪਾਲ ਸਿੰਘ ਦੇ ਸਾਥੀ ਬਸੰਤ ਸਿੰਘ ਨੂੰ ਪੁਲਿਸ ਡਿਬਰੂਗੜ੍ਹ ਜੇਲ੍ਹ ਤੋਂ ਪੰਜਾਬ ਦੇ ਵਿੱਚ ਮੋਗਾ ਲੈ ਕੇ ਪਹੁੰਚੀ ਹੈ। ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਦੱਸ ਦਿੰਦੇ ਹਾਂ, ਬੀਤੇ ਦਿਨੀ ਬਸੰਤ ਸਿੰਘ ਮੋਗਾ ਦੇ ਮਾਤਾ ਦਾ ਦੇਹਾਂਤ ਹੋ ਗਿਆ ਸੀ। ਉਹਨਾਂ ਦੀ ਅੰਤਿਮ ਰਸਮਾਂ ਮੌਕੇ ਬਸੰਤ ਸਿੰਘ ਮੋਗਾ ਨੂੰ ਪੈਰੋਲ ਦਿੱਤੀ ਗਈ ਹੈ। ਤਸਵੀਰਾਂ ਤੁਹਾਨੂੰ ਸਿੱਧੇ ਦਿਖਾ ਰਹੇ ਹਾਂ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਤੁਸੀਂ ਦੇਖ ਸਕਦੇ ਹੋ ਕਿਵੇਂ ਬਸੰਤ ਸਿੰਘ ਮੋਗਾ ਜਦੋਂ ਆਪਣੇ ਪਿੰਡ, ਆਪਣੇ ਘਰ ਪਹੁੰਚਦਾ ਤਾਂ ਉਸ ਤੋਂ ਬਾਅਦ ਆਪਣੀ ਅੱਖਾਂ ਦੇ ਨਾਲ ਅੰਤਿਮ ਸਮੇਂ ਆਪਣੀ ਮਾਤਾ ਦੇ ਜੋ ਦਰਸ਼ਨ ਕਰਦਾ ਤਾਂ ਭਾਵੁਕ ਹੁੰਦਾ ਨਜ਼ਰ ਆਇਆ ਹੈ। ਦੱਸ ਦਿੰਦੇ ਹਾਂ ਕਿ MP ਅੰਮ੍ਰਿਤਪਾਲ ਸਿੰਘ ਦੇ ਨਾਲ ਬਿਲਕੁਲ ਇਹ ਬਸੰਤ ਸਿੰਘ ਮੋਗਾ ਨਾਲ ਰਹਿੰਦਾ ਸੀ। ਜਦੋਂ ਵੀ ਅੰਮ੍ਰਿਤਪਾਲ ਸਿੰਘ ਨੇ ਕਿਤੇ ਪ੍ਰਚਾਰ ਕਰਨਾ ਜਾਂ ਕੋਈ ਹੋਰ ਸੰਬੋਧਨ ਕਰਨਾ ਤਾਂ ਬਿਲਕੁਲ ਉਹਨਾਂ ਦੇ ਨਜ਼ਦੀਕ ਉਹਨਾਂ ਦੀ ਸਿਕਿਉਰਿਟੀ ਤੌਰ ਤੇ ਬਸੰਤ ਸਿੰਘ ਮੋਗਾ ਨਜ਼ਰ ਆਉਂਦਾ ਸੀ। ਦੱਸਿਆ ਜਾ ਰਿਹਾ ਕਿ ਅੰਮ੍ਰਿਤਪਾਲ ਸਿੰਘ ਦੇ ਨਾਲ ਇਸ ਬਸੰਤ ਸਿੰਘ ਤੇ ਨਾਲ ਉਹਨਾਂ ਸਾਥੀਆਂ ਦੇ ਐਨਐਸਏ ਲੱਗੀ ਹੋਈ ਸੀ। ਐਨਐਸਏ ਤਹਿਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਸੀ, ਜਿੱਥੇ ਕਿ ਪਰਿਵਾਰ ਵੱਲੋਂ ਇੱਕ ਅਪੀਲ ਕੀਤੀ ਗਈ ਸੀ ਕਿ ਮਾਤਾ ਦੇ ਦੇਹਾਂਤ ਉੱਤੇ ਅੰਤਿਮ ਰਸਮਾਂ ਤੇ ਬਸੰਤ ਸਿੰਘ ਨੂੰ ਪੈਰੋਲ ਦਿੱਤੀ ਜਾਵੇ, ਜਿਸ ਤੋਂ ਬਾਅਦ ਜਾ ਕੇ ਪ੍ਰਸ਼ਾਸਨ ਨੇ ਅੱਜ ਡਿਬਰੂਗੜ੍ਹ ਜੇਲ੍ਹ ਤੋਂ ਬਸੰਤ ਸਿੰਘ ਮੋਗਾ ਨੂੰ ਉਹਨਾਂ ਦੇ ਪਿੰਡ ਲੈ ਕੇ ਪਹੁੰਚੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਸਖਤ ਪਹਿਰਾ ਪੁਲਿਸ ਦਾ ਸੀ, ਕਿਸੇ ਤਰੀਕੇ ਦੀ ਵੀ ਲਾਪਰਵਾਹੀ ਜਿਹੜੀ ਪੁਲਿਸ ਨਹੀਂ ਵਰਤ ਵਰਤ ਰਹੀ, ਕਿਸੇ ਨੂੰ ਨਜ਼ਦੀਕ ਨਹੀਂ ਆਉਣ ਦਿੱਤਾ ਜਾ ਰਿਹਾ, ਕਿਸੇ ਨੂੰ ਵੀ ਗੱਲ ਕਰਨ ਦੀ ਇਜਾਜ਼ਤ ਨਹੀਂ। ਤਾਂ ਇਸੇ ਤਰੀਕੇ ਨਾਲ ਤੁਸੀਂ ਦੇਖੋ ਕਿ ਆਪਣੇ ਪਰਿਵਾਰਕ ਰਿਸ਼ਤੇਦਾਰਾਂ ਦੇ ਨਾਲ ਕਿਵੇਂ ਭਾਵੁਕ ਹੋਇਆ ਬਸੰਤ ਸਿੰਘ ਮੋਗਾ, ਜੋ ਕਿ ਕਾਫੀ ਲੰਬੇ ਸਮੇਂ ਤੋਂ ਜੇਲ੍ਹ ਦੇ ਵਿੱਚ ਬੰਦ ਹੈ। ਤਸਵੀਰਾਂ ਤੁਸੀਂ ਦੇਖੋ ਤੇ ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ।
ਜੋਰੇ।
ਚਲੋ ਕੋਈ ਨਹੀਂ, ਕੋਈ ਨਹੀਂ, ਲੈ ਰਹਿਣ ਦੋ ਯਾਰ। ਆ ਜਾਓ ਖਾਲਸਾ ਜੀ, ਮਾੜਾ ਇੱਧਰ ਸਾਈਡ ਤੇ ਪਲੀਜ਼।
ਰਾਮ ਭਗਤ ਹੀਰਿਆ ਛੱਡ ਦੇ ਤੇ ਮਨ ਕੋਆ, ਨਾਨਕ ਮਨ ਦੇ ਤੈ ਤੇਰੀ ਤਨ ਤੇ। ਸੁਣ ਮਨ ਮਿੱਤਰ ਪਿਆਰਿਆ, ਮਿਲ ਵੇਲਾ ਹੈ।